PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਹੋਰ ਲੁੱਟ-ਖੋਹ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਇੱਕ ਪਰਿਵਾਰ ਜੋ ਮੋਟਰਸਾਈਕਲ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ, ਉਸ ਤੋਂ ਲੁੱਟ-ਖੋਹ ਹੋਈ ਹੈ। ਦੱਸਦੀ ਹੈ ਕਿ ਪੰਜਾਬ ਅਜਿਹੀ ਧਰਤੀ ਹੈ ਜਿੱਥੇ ਪਹਿਲਾਂ ਸੱਭਿਆਚਾਰ ਦੀ ਗੱਲ ਹੁੰਦੀ ਸੀ। ਪੰਜਾਬ ਅਜਿਹੀ ਧਰਤੀ ਹੈ ਜਿਸ ਤੋਂ ਬਲੀਦਾਨ ਦੀ ਖੁਸ਼ਬੂ ਆਉਂਦੀ ਸੀ ਸਾਡੇ ਇਨਕਲਾਬੀਆਂ ਕਰਕੇ। ਉੱਥੇ ਹੁਣ ਮਾੜੇ ਅਨਸਰਾਂ ਨੇ ਆਮ ਬੰਦੇ ਦਾ ਜਿਉਣਾ ਦੁਰਭਰ ਕਰ ਦਿੱਤਾ ਹੈ। ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਬੰਗਿਆਂ ਤੋਂ ਜੰਡਿਆਲਾ ਰੋਡ ਤੋਂ ਆ ਰਹੀ ਹੈ। ਜੰਡਿਆਲਾ ਵਿਖੇ ਇੱਕ ਪਰਿਵਾਰ ਆਪਣੇ ਮੋਟਰਸਾਈਕਲ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ ਤਾਂ ਪਿੱਛੋਂ ਕਲਾਸਿਕ ਮੋਟਰਸਾਈਕਲ ਤੇ ਆਏ ਅਣਪਛਾਤਿਆਂ ਨੇ ਉਹਨਾਂ ਤੋਂ ਲੁੱਟ-ਖੋਹ ਕੀਤੀ ਹੈ, ਸਮਾਨ ਖੋਹ ਕੇ ਉੱਥੋਂ ਫਰਾਰ ਹੋ ਗਏ ਆ। ਪੀੜਤ ਅਮਰਜੀਤ ਨੇ ਦੱਸਿਆ, ਅਮਰਜੀਤ ਜੋ ਪਿੱਛੋਂ ਸੀਸੋ ਪਿੰਡ ਦਾ ਹੈ ਔਰ ਇਸ ਸਮੇਂ ਉਹ ਸਾਹਲੋਂ ਪਿੰਡ ਆਪਣੇ ਸਹੁਰੇ ਰਹਿ ਰਿਹਾ ਹੈ। ਉਸ ਦਾ ਕਹਿਣਾ ਸੀ ਕਿ ਉਸ ਨੂੰ ਕੋਈ 1 ਲੱਖ ਦੀ ਪੇਮੈਂਟ ਆਉਂਦੀ ਹੈ, ਜਿਸ ਤੋਂ ਬਾਅਦ ਉਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਿਹਾ ਸੀ ਤਾਂ ਜੰਡਿਆਲੇ ਲਾਗੇ ਪਿੱਛੋਂ ਆ ਰਹੇ ਕਲਾਸਿਕ ਮੋਟਰਸਾਈਕਲ ਤੇ ਅਣਪਛਾਤਿਆਂ ਨੇ ਉਹਦੇ ਨਾਲ ਖਿੱਚ-ਧੂਹ ਕੀਤੀ, ਉਸ ਦੀ ਘਰ ਵਾਲੀ ਨਾਲ ਖਿੱਚ-ਧੂਹ ਕੀਤੀ ਤੇ ਉਹਨਾਂ ਕੋਲ ਜਿਹੜਾ 1 ਲੱਖ ਰੁਪਈਆ ਸੀ, ਮੋਬਾਈਲ ਫੋਨ ਸੀ ਤੇ ਕੁਝ ਡਾਕੂਮੈਂਟ ਸੀ, ਉਹ ਖੋਹ ਕੇ ਲੈ ਗਏ। ਫੋਨ ਦੀ ਕੀਮਤ 20-25 ਹਜ਼ਾਰ ਦੱਸੀ ਜਾ ਰਹੀ ਹੈ, ਲੇਕਿਨ 1 ਲੱਖ ਜਿਹੜਾ ਕੈਸ਼ ਗਿਆ ਹੈ, ਉਸ ਦੇ ਕਰਕੇ ਪਰਿਵਾਰ ਜਿਹੜਾ ਬਹੁਤ ਪਰੇਸ਼ਾਨ ਹੈ। ਨਾਲ ਦੀ ਨਾਲ ਉਹਨਾਂ ਦਾ ਕਹਿਣਾ ਹੈ ਕਿ ਡਾਕੂਮੈਂਟ ਜਿਹੜੇ ਸਾਰੇ ਆ ਉਹ ਵੀ ਉਹ ਨਾਲ ਲੈ ਗਏ। ਬਹੁਤ ਸਾਰੇ ਡਾਕੂਮੈਂਟਸ ਹੁੰਦੇ ਆ ਤੇ ਮੁੜ ਕੇ ਉਹ ਬਣਾਉਣੇ ਬਹੁਤ ਔਖੇ ਆ। ਉਹਨਾਂ ਨੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ, ਲੇਕਿਨ ਜਦੋਂ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਤਾਂ ਲੋਕਾਂ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਬਣਦਾ ਹੈ, ਡਰ ਪਨਪਦਾ ਹੈ। ਪਰ ਪ੍ਰਸ਼ਾਸਨ ਅੱਗੇ ਸਵਾਲ ਇਹ ਹੈ ਕਿ ਜਿਵੇਂ ਪੀੜਤ ਅਮਰਜੀਤ ਨੇ ਦੱਸਿਆ ਕਿ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਨਾ ਨੰਬਰ ਪਲੇਟ ਸੀ, ਨਾ ਅੱਗੇ ਨਾ ਪਿੱਛੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ, ਸਵਾਲ ਵੀ ਹੈ ਕਿ ਜਿਹੜੇ ਲੋਕ ਹੜਕੰਪ ਮਚਾਉਂਦੇ ਆ, ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਆ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਜਾਂ ਬਿਨਾਂ ਨੰਬਰੀ ਗੱਡੀ ਲੈ ਕੇ ਘੁੰਮਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਜਿਹੜਾ ਮੋਟਰਸਾਈਕਲ ਹੈ ਉਹ ਤਾਂ ਰੱਦੀ ਦੇ ਭਾਅ ਇਹਨਾਂ ਮਾੜੇ ਅਨਸਰਾਂ ਨੇ ਵੇਚ ਦੇਣਾ, ਲੇਕਿਨ 1 ਲੱਖ ਰੁਪਈਆ ਜਿਹੜਾ ਕੈਸ਼ ਉਹ ਖੋਹ ਕੇ ਲੈ ਕੇ ਗਏ ਆ, ਉਹਦੇ ਨਾਲ ਕੀ ਕਰਨਗੇ? ਕਿ ਕਿਤੇ ਹਥਿਆਰ ਮੰਗਾਉਣਗੇ, ਫਿਰ ਲੋਕਾਂ ਨੂੰ ਤੰਗ ਕਰਨਗੇ ਜਾਂ ਇਸ 1 ਲੱਖ ਰੁਪਏ ਨਾਲ ਨਸ਼ਾ ਪੀਣਗੇ? ਤਾਂ ਬਹੁਤ ਸਾਰੇ ਸਵਾਲ ਨੇ, ਪਰ ਅਮਰਜੀਤ ਨੂੰ ਪੇਮੈਂਟ ਕਿੱਥੋਂ ਆਈ ਤੇ ਉਹ ਕਿੱਥੇ ਜਾ ਰਿਹਾ ਸੀ ਮੱਥਾ ਟੇਕਣ, ਪੂਰੀ ਜਾਣਕਾਰੀ ਆਪਾਂ ਪੀੜਤ ਅਮਰਜੀਤ ਤੋਂ ਲੈਂਦੇ ਹਾਂ।
ਹਾਂਜੀ ਭਾਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ ਅੱਜ?
ਵਾਕਿਆ ਜੀ ਅਸੀਂ ਸਾਡਾ ਨਾਮ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਹਾਡਾ ਨਾਮ ਕੀ ਹੈ?
ਮੇਰੇ ਪੁੱਤਰ ਦਾ ਨਾਮ ਰਵਾ ਮਾਹੀ ਹੈ ਜੀ। ਮੇਰੀ ਵਾਈਫ ਦਾ ਨਾਮ ਹੈਗਾ ਹਰਦੀਪ ਹੈ ਜੀ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸ਼ਾਮ 84 ਜੰਡੀ ਕੋਲ ਮੇਰਾ ਪਿੰਡ ਹੈ ਜੀ।
ਇੱਧਰ ਕਿੱਧਰ ਤੁਸੀਂ?
ਇੱਧਰ ਮੈਂ ਆਪਣੇ 2.5 ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ ਸਾਲੋਂ ਤੋਂ ਜੀ।
ਸਾਲੋਂ ਪਿੰਡ ਰਹਿ ਰਹੇ ਆ।
ਤੇ ਅਸੀਂ ਆਪਣੇ ਸਹੁਰੀ ਜੀ, ਬਲਵੀਰ ਆ ਜੀ ਮੇਰੇ ਬਲਵੀਰ ਆ ਮੇਰੇ ਸਹੁਰੇ ਦਾ ਨਾਂ ਜੀ, ਬਾਹਰ ਆ ਉਹ ਵੀ ਜੀ।
ਸਾਲੋਂ ਪਿੰਡ ਕਿਹਨਾਂ ਦੇ? ਫਾਦਰ ਫਾਦਰ ਦਾ? ਅੱਛਾ, ਬਾਹਰ ਹੀ ਹੈਗੇ ਆ।
ਹਾਂਜੀ ਹਾਂਜੀ।
ਕੀ ਹੋਇਆ ਵਾਕਿਆ ਤੁਹਾਡੇ ਨਾਲ ਅੱਜ?
ਵਾਕਿਆ ਵਾ ਅਸੀਂ ਜੀ ਸਵੇਰੇ ਆਪਾਂ ਜਿੱਦਾਂ ਉੱਠੇ ਆ ਤੇ ਸੂਸਾਂ ਮੱਥਾ ਟੇਕਣ ਚੱਲੇ ਸੀ ਜੀ ਆਪਾਂ।
ਅੱਛਾ ਜੀ।
ਸੂਸਾਂ ਮੱਥਾ ਟੇਕ ਕੇ ਤੇ ਅਸੀਂ ਆਪਣੀ, ਮੇਰੀ ਸਿਸਟਰ ਆ ਜਲੰਧਰ ਵਿਆਹੀ ਉਹ, ਸੂਸਾਂ ਚਾਮ 84 ਲੈਣ ਕੇ ਉਹਨਾਂ ਨੂੰ ਪੈਂਦਾ ਲਾਗੇ, ਆਦਮਪੁਰ ਦੇ ਅੱਗੇ ਆ ਤੇ ਭੋਗਪੁਰ ਦੇ ਵਾਲੀ ਸਾਈਡ ਤੇ ਪੈ ਜਾਂਦਾ ਜਿੱਦਾਂ।
ਇਹ ਕਿੱਥੇ ਪੈ ਜਾਂਦਾ ਸੂਸਾ? ਅੱਛਾ ਜੀ। ਹੂੰ। ਅੱਛਾ ਜੀ।
ਤੇ ਅਸੀਂ ਉੱਧਰ ਲਈਆਂ ਵੈਸੇ ਅਸੀਂ, ਮੈਂ ਇੱਥੋਂ ਰਹਿ ਰਿਹਾ ਥੋੜ੍ਹਾ ਜਿਹਾ 2.5 ਸਾਲ ਤੋਂ ਆਪਣੇ ਸਹੁਰੀ ਰਹਿ ਰਿਹਾ। ਅਸੀਂ ਉੱਥੇ ਮੱਥਾ ਟੇਕਣ ਜਾਣਾ ਸੀ, ਅੱਜ ਬਰਸੀ ਸੀ ਮਹਾਰਾਜ ਉਹਨਾਂ ਦੀ।
ਅੱਛਾ, ਮੋਟਰਸਾਈਕਲ 'ਤੇ ਸੀਗੇ ਤੁਸੀਂ?
ਹਾਂਜੀ ਹਾਂਜੀ, ਮੋਟਰਸਾਈਕਲ 'ਤੇ ਜਾ ਰਹੇ ਸੀਗੇ ਜੀ।
ਹਾਂ।
ਤੇ ਉੱਥੇ ਮੇਰੀ ਕੱਲ੍ਹ ਪ੍ਰੋਪਰਟੀ ਸੀਗੀ, ਉਹ ਮੇਰੇ ਨਾਂ 'ਤੇ ਮੇਰੇ ਘਰਦਿਆਂ ਨੇ ਕੀਤੀ ਸੀ, ਉਹ ਮੈਂ ਸੇਲ 'ਤੇ ਲਈ ਸੀ। ਉਹਦਾ ਕੱਲ੍ਹ ਮੈਂ ਬਿਆਨਾ ਲੈ ਕੇ ਆਇਆ ਸੀ ਜੰਡੀ ਤੋਂ ਜੀ।
ਕਿੱਥੋਂ?
ਹਾਂਜੀ ਹਾਂਜੀ ਹਾਂਜੀ।
ਜੰਡੀ ਤੋਂ ਹੀ ਲੈ ਕੇ ਆਏ ਸੀ।
ਮੇਰੇ ਤੋਂ ਲੱਖ ਰੁਪਈਆ ਕੈਸ਼ ਸੀਗਾ, ਉਹ ਸਿਰਫ ਸਾਨੂੰ ਹੀ ਪਤਾ ਸੀ, ਮੇਰੀ ਵਾਈਫ ਨੂੰ ਤੇ ਮੈਨੂੰ ਹੀ ਪਤਾ ਸੀ, ਔਰ ਕਿਸੇ ਨੂੰ ਨਹੀਂ ਪਤਾ ਸੀ ਜੀ। ਉਹ ਸਾਡੇ ਕੋਲ ਸੀ। ਅਸੀਂ ਆਪਣੀ ਗੁੜੀਆਂ ਨੂੰ ਨਾਲੇ ਅਸੀਂ ਮਿਲ ਆਵਾਂਗੇ ਤੇ ਨਾਲੇ ਅਸੀਂ ਥੋੜ੍ਹਾ ਬਹੁਤ ਉਹਨਾਂ ਨੂੰ ਖਰਚਾ ਦੇ ਆਵਾਂਗੇ।
ਅੱਛਾ।
ਤੇ ਇਸ ਬੇਸ 'ਤੇ ਅਸੀਂ ਘਰੋਂ ਤੁਰੇ ਸੀ ਤੇ ਇੱਥੋਂ ਬੰਗਿਆਂ ਤੋਂ ਅਸੀਂ ਜਿੱਦਾਂ ਗਏ, ਸਾਨੂੰ ਪਤਾ ਨਹੀਂ ਵੀ ਸਾਡੇ ਮਗਰ ਦੋ ਅਣਜਾਣ ਬੰਦੇ ਲੱਗੇ, ਉਹ ਬੁਲਟ ਮੋਟਰਸਾਈਕਲ ਇਹ 11:34 ਦੇ ਸਾਡੇ ਨਾਲ ਹੋਇਆ ਜੀ, 11:34 ਮਿੰਟ ਸੀਗੇ ਉਸ ਟਾਈਮ ਉੱਥੇ ਜਿੱਥੇ ਸਾਡਾ ਵਾਰਦਾਤ ਹੋਇਆ ਇੰਨਾ ਕੁ ਟਾਈਮ।
ਕਿੰਨੇ ਕੁ ਵਜੇ ਦੀ ਗੱਲ ਆ ਜਦੋਂ ਤੁਸੀਂ ਬੰਗਿਆਂ ਤੋਂ ਤੁਸੀਂ ਜਦੋਂ ਗਏ ਆ? ਕਿੱਥੇ ਹੋਈ ਵਾਰਦਾਤ ਤੁਹਾਡੇ ਨਾਲ?
ਇਹ ਜੰਡਿਆਲੇ ਹੋਈ ਆ ਜੀ, ਮਾਹੀ ਜਠੇਰਿਆਂ ਦੇ ਸਾਹਮਣੇ ਬਿਲਕੁਲ।
ਖਾਸ ਜੰਡਿਆਲੇ, ਮਾਹੀ ਜੀ ਦੇ ਸਾਹਮਣੇ।
ਤੇ ਉੱਥੇ ਖੋਹ ਕੇ ਲੱਗੇ। ਮੈਂ ਸਾਡਾ ਕਲਾਸਿਕ ਮੋਟਰਸਾਈਕਲ ਉਹਨਾਂ ਦੇ ਕੋਲ ਜੀ, ਤੇ ਦੋ ਜਣੇ ਆ, ਕੈਪਰੀਆਂ ਪਾਈਆਂ, ਚੱਪਲਾਂ ਦੇ ਵਿੱਚ ਹੈਗੇ ਆ ਜੀ, ਉਹ ਪਰਨੇ ਨਾਲ ਮੂੰਹ ਲਪੇਟੇ ਉਹਨਾਂ ਨੇ। ਅਸੀਂ ਥੋੜ੍ਹੀ ਜਿਹੀ ਫੁੜੀ ਜਿਹੀ ਕਢਾਈ ਆ, ਜਿੱਦਾਂ ਸਵੇਰ ਦਾ ਵਰਕ ਕਰ ਰਹੇ ਆ ਮੈਂ ਇਸ ਚੀਜ਼ ਦੇ ਉੱਤੇ ਵੀ ਚਲੋ ਉਹਨਾਂ ਦਾ ਸਾਨੂੰ ਫੇਸ ਨਜ਼ਰ ਆ ਜਾਵੇ, ਸਾਡੇ ਕਿੱਥੋਂ ਮਗਰ ਲੱਗੇ ਆ ਜੀ।
ਹੂੰ ਹੂੰ। ਆ ਫੇਰ ਨਜ਼ਰ ਨਹੀਂ ਆਉਂਦਾ।
ਫੇਸ ਨਹੀਂ ਸਾਨੂੰ ਨਜ਼ਰ ਆਇਆ, ਥੋੜ੍ਹਾ ਜਿਹਾ ਸਾਈਡ ਤੋਂ ਫੋਟੋਆਂ ਉਹਨਾਂ ਦੀਆਂ ਸਾਨੂੰ ਮਿਲੀਆਂ ਜੀ। ਤੇ ਮੈਂ ਉਹਨਾਂ ਦਾ ਮਗਰ ਪਿੱਛਾ ਕੀਤਾ ਵਾ, ਜਿੱਲੇ ਮੂਹਰੇ ਕਟਾਰੀਆਂ ਦੇ ਵਿੱਚ ਵੜੇ ਆ ਉਹ ਫਿਰਨੀ ਦੇ ਵਿੱਚ ਤੱਕ ਮੈਨੂੰ ਨਜ਼ਰ ਆਇਆ। ਉਸ ਤੋਂ ਬਾਅਦ ਦੋ ਚਾਰ ਪਿੰਡਾਂ ਨੂੰ ਰਸਤੇ ਨਿਕਲਦੇ ਸੀ, ਉੱਥੋਂ ਮਿਸ ਹੋ ਗਏ ਮੇਰੇ ਤੋਂ।
ਉਹ ਇਹ ਪੁਲਿਸ ਨੂੰ ਦੱਸਤਾ ਤੁਸੀਂ?
ਅਸੀਂ ਆਨਲਾਈਨ 112 'ਤੇ ਕਾਲ ਕੀਤੀ ਸੀ, ਉਹ ਇਨਕੁਆਇਰੀ ਕਰਨ ਆਏ ਸੀ, ਸਾਡੇ ਬਿਆਨ ਲੈ ਕੇ ਗਏ ਆ।
ਹੂੰ
ਤੇ ਇਸ ਤੋਂ ਬਾਅਦ ਉਹ ਆਪਣੀ ਲੋਕੇਸ਼ਨ ਪਤਾ ਕਰਦੇ ਫਿਰਦੇ ਵੀ ਤੁਹਾਡਾ ਵਿੱਚ ਜਿਹੜਾ ਮੇਰਾ ਇੱਕ ਮੋਬਾਈਲ ਫੋਨ ਸੀਗਾ, ਲੱਖ ਰੁਪਈਆ ਸੀਗਾ, ਮੇਰਾ ਇੰਟਰਨੈਸ਼ਨਲ ਕਾਰਡ ਉਹਦੇ ਵਿੱਚ ਬੈਂਕ ਦੇ, ਮੇਰਾ ਪੈਨ ਕਾਰਡ ਆ, ਮੇਰੀ ਵਾਈਫ ਦਾ ਆਧਾਰ ਕਾਰਡ ਆ, ਪੈਨ ਕਾਰਡ ਆ, ਸਾਡੇ ਜ਼ਰੂਰੀ ਡਾਕੂਮੈਂਟ ਸਾਰੇ ਉਹਦੇ ਵਿੱਚ ਸੀਗੇ ਜੀ।
ਹੂੰ।
ਤੇ ਉੱਤੇ ਇਸ ਕਰਕੇ ਉਹ ਮੈਂ ਇੱਦਾਂ ਕਰਕੇ ਸਾਡੇ ਨਾਲ ਅੱਜ ਹੋਇਆ।
ਬਾਹਰ ਕਿਹੜੇ ਕੰਟਰੀ ਰਹਿੰਦੇ ਤੁਸੀਂ?
ਮੈਂ ਹੁਣ ਤਾਂ ਮੈਂ ਇੱਥੇ ਹੀ ਆ ਜੀ ਕਾਫੀ ਟਾਈਮ ਤੋਂ, ਪਹਿਲਾਂ ਮੈਂ ਬਾਹਰ ਰਿਹਾ ਜ਼ਿਆਦਾ ਟਾਈਮ।
ਕਿਹੜੇ ਕੰਟਰੀ?
ਮੈਂ ਕੁਵੈਤ ਚ ਲਾਇਆ ਜੀ 15 ਸਾਲ, ਫਿਰ ਮੈਂ ਦੁਬਈ ਵੀ ਟਰੈਵਲ ਕਰਕੇ ਆਇਆ, ਥਾਈਲੈਂਡ ਵੀ ਟਰੈਵਲ ਕਰਕੇ ਆਇਆ ਜੀ।
ਅੰਦਾਜ਼ਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਵਾਰਦਾਤ 'ਤੇ?
ਇਸ ਤੇ ਵਾਰਦਾਤ ਦੇ ਵਿੱਚ ਦੇਖੋ ਜੀ ਲੱਖ ਰੁਪਈਏ ਦਾ ਸਿੱਧਾ ਸਿੱਧਾ ਹੀ ਆ, ਬਾਕੀ ਸਾਡੇ ਡਾਕੂਮੈਂਟ ਆ ਤੇ ਫੋਨ ਅੱਜ ਦੀ ਰੇਟ ਦੇ ਵਿੱਚ 20-25 ਹਜ਼ਾਰ ਦਾ ਫੋਨ ਆ ਜੀ।
ਮਸਾਂ 1.25 ਲੱਖ ਰੁਪਏ ਦਾ ਮੋਟਾ ਮੋਟਾ ਜਿਹੜਾ ਆਪਣੇ।
ਹਾਂਜੀ, ਤਕਰੀਬਨ ਡਾਕੂਮੈਂਟਾਂ ਦਾ ਖਰਚਾ ਖੁਰਚਾ ਪਾ ਕੇ ਤੁਹਾਨੂੰ ਪਤਾ ਹੀ ਆ ਜੀ, ਘੁੰਮਣ ਫਿਰਨ ਦੁਬਾਰਾ ਕਰਨ ਦਾ ਵਿੱਚ 30, ਉਹ 1,30,000-40,000 ਰੁਪਈਆ ਰੱਖੋ ਜੀ, ਇੱਥੇ ਕੁ ਤੱਕ ਹੀ ਸਾਡਾ ਲੋਸ ਹੋਇਆ।
ਹੂੰ
ਬਾਕੀ ਸਾਡੇ ਡਾਕੂਮੈਂਟ ਜ਼ਰੂਰੀ ਸਾਡੇ ਫੋਨ ਦੇ ਵਿੱਚ ਸੀਗੇ ਜੀ।
ਹੂੰ।
ਤੇ ਇਸ ਕਰਕੇ ਅਸੀਂ ਇਸ ਚੀਜ਼ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੀ ਥੋੜ੍ਹੀ ਕਾਰਵਾਈ ਕੀਤੀ ਜਾਵੇ, ਜਿਹੜੇ ਨੇ ਮੂੰਹ ਲਪੇਟ ਕੇ ਮੋਟਰਸਾਈਕਲ, ਜਿਹੜੇ ਖਾਸ ਤੌਰ 'ਤੇ ਬੁਲਟ ਵਾਲੇ ਆ ਜੀ, ਉਹਨਾਂ ਨੂੰ ਨੰਬਰ ਪਲੇਟ ਪਿੱਛੇ ਵੀ ਨਹੀਂ ਸੀ, ਅੱਗੇ ਉਹਨਾਂ ਨੇ ਨੰਬਰ ਪਲੇਟ ਤੋੜੀ ਹੋਈ ਸੀ ਜੀ।
ਨੰਬਰ ਪਲੇਟ ਸੀਗੀ ਮੋਟਰਸਾਈਕਲ 'ਤੇ?
ਮੈਂ ਪਿੱਛੇ ਘੁੰਮਿਆ ਪਰ ਉਹ ਮੇਰੇ ਹੱਥ ਨਹੀਂ ਆਏ। ਜਿੰਨੇ ਵੀ ਖਾਸ ਕਰਕੇ ਬੁਲਟ ਮੋਟਰਸਾਈਕਲ ਵਾਲੇ ਆ, ਉਹਨਾਂ ਦੇ ਖਾਸ ਕਰਕੇ ਪੇਪਰ ਚੈੱਕ ਕਰਨ, ਜਿਹੜੇ ਮੂੰਹ ਸਿਰ ਲਪੇਟੇ ਉਹਨਾਂ ਨੂੰ ਵੀ ਚੈੱਕ ਕਰਨ। ਤੇ ਅਸੀਂ ਵੀ ਮੋਟਰਸਾਈਕਲ ਰੱਖਿਆ, ਸਾਡੇ ਪੇਪਰ ਪੂਰੇ ਆ ਜੀ, ਅਸੀਂ ਕੰਮ ਕਰਨ ਵਾਲੇ ਬੰਦੇ ਆ, ਬਾਹਰੋਂ ਰਹਿ ਕੇ ਆਏ ਆ ਜੀ। ਇਹ ਥੋੜ੍ਹਾ ਕਿ ਹੁਣ ਤੁਸੀਂ ਪ੍ਰਸ਼ਾਸਨ ਸਾਰਿਆਂ ਦੇ ਡਾਕੂਮੈਂਟ ਜ਼ਰੂਰ ਚੈੱਕ ਕਰਨ ਜੀ, ਇਹੀ ਆ ਜੀ ਬੁਲਟ ਦੇ ਖਾਸ ਕਰਕੇ। ਤੇ ਜਿਹੜੇ ਹੁੱਲੜਬਾਜੀ ਕਰਨ ਵਾਲੇ ਸੀਗੇ ਜੀ, ਜਿਹੜੇ ਵੀ ਸਾਡਾ ਲੋਸ ਕਰਕੇ ਗਏ ਆ, ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਸਾਡੀ ਹੈਲਪ ਕੀਤੀ ਜਾਵੇ।